ਨੂੰ ਜਿੱਤ ਲਿਆ ਏ। ਕਿਸ ਤਰੀਕੇ ਨਾਲ ਜਿੱਤ ਲਿਆ? ਰਾਵਣ ਨੂੰ ਮਾਰਨ ਰਾਮ ਦੇ ਨਾਲ ਜਿਹੜਾ ਰਲ ਗਿਆ, ਰਾਵਣ ਦਾ ਛੋਟਾ ਭਰਾ ਵਿਭੀਖਣ ਹੈ। ਰਾਵਣ ਧਰਤੀ ਤੇ ਜ਼ਖਮੀ ਹੋ ਕੇ ਡਿੱਗਾ ਪਿਆ ਏ। ਇਹਦੇ ਕੋਲੋਂ ਕੋਈ ਗੁਣ ਲੈ ਲਾ, ਚਾਰ ਵੇਦਾਂ ਦਾ ਗਿਆਤਾ ਏ, ਬ੍ਰਹਮਾਂਡ ਦਾ ਗਿਆਨ ਰੱਖਦਾ, ਵਿਗਿਆਨ ਦਾ ਗਿਆਨ ਰੱਖਦਾ, ਇਹਦੇ ਕੋਲੋਂ ਕੁਝ ਗਿਆਨ ਹਾਸਲ ਕਰ ਲੈ। ਸ੍ਰੀ ਲਕਸ਼ਮਣ ਜੀ ਰਾਵਣ ਦੇ ਪੈਰਾਂ ਵੱਲ ਖਲੋਤੇ, ਪੁੱਛਦੇ ਨੇ, ਪਰ ਰਾਵਣ ਜੀ ਨੇ ਕੁਝ ਜਵਾਬ ਨਹੀਂ ਦਿੱਤਾ, ਵਾਪਸ ਮੁੜ ਗਿਆ। ਭਰਾਤਾ ਸ਼੍ਰੀ, ਇਹ ਰਾਵਣ ਕਿਉਂ ਗਿਆਨ ਦਵੇਗਾ, ਆਪਣਾ ਦੁਸ਼ਮਣ ਹੈ। ਕਹਿਣ ਲੱਗਾ, ਨਹੀਂ, ਬੜਾ ਵੱਡਾ ਵਿਦਵਾਨ ਹੈ ਤੇ ਵਿਦਵਾਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੁੰਦੀ। ਕਹਿੰਦਾ, ਫਿਰ ਉਹ ਨਹੀਂ ਬੋਲਦਾ, ਉਹ ਕੋਈ ਗਿਆਨ ਨਹੀਂ ਦਿੰਦਾ। ਕਹਿਣ ਲੱਗੇ, ਤੈਨੂੰ ਲੈਣਾ ਨਹੀਂ ਆਉਂਦਾ, ਤੂੰ ਸਰ੍ਹਾਣੇ ਵੱਲ ਜਾ ਕੇ ਖਲੋਤਾ ਏਂ, ਤੂੰ ਉਹਦੇ ਪੈਰਾਂ ਵੱਲ ਜਾ ਕੇ ਖਲੋ ਤੇ ਪੈਰਾਂ ਤੇ ਨਮਸਕਾਰ ਕਰਕੇ ਬੇਨਤੀ ਕਰ, ਪ੍ਰਾਰਥਨਾ ਕਰ ਕਿ ਮੈਂ ਆਪ ਜੀ ਦੀ ਸ਼ਰਨ ਆਇਆ, ਕੁਝ ਮੈਨੂੰ ਗਿਆਨ ਦੀਆਂ ਗੱਲਾਂ ਦੱਸੋ। ਲਕਸ਼ਮਣ ਜੀ ਗਏ ਨੇ, ਦੋ ਚਾਰ ਗੱਲਾਂ ਕੀਤੀਆਂ ਨੇ, ਬਹੁਤ ਸਾਰਾ ਗਿਆਨ ਲਿਆ। ਆਪਾਂ ਦੋ ਚਾਰ ਗੱਲਾਂ ਉਹਦੇ ਚੋਂ ਨੁਕਤਾ ਲੈਣਾ। ਲਕਸ਼ਮਣ ਨੇ ਦੁਸ਼ਮਣ ਤੇ ਮਿੱਤਰ ਦੀ ਗੱਲ ਕਰਦਿਆਂ ਪੁੱਛਿਆ ਤੇ ਲੰਕੇਸ਼ਵਰ ਕਹਿਣ ਲੱਗਾ ਬਈ ਦੁਸ਼ਮਣ ਭਾਵੇਂ ਧਰਤੀ ਤੇ ਕਿੰਨਾ ਵੀ ਫੱਟੜ ਹੋ ਕੇ ਡਿੱਗਾ ਹੋਵੇ ਤੇ ਆਪਣੇ ਦੁਸ਼ਮਣ ਦੀ ਮਾਰ ਥੱਲੇ ਨਹੀਂ ਖਲੋਣਾ। ਇਹ ਵੱਡੀ ਗਿਆਨ ਦੀ ਗੱਲ ਸਿੱਖ ਲੈ। ਕਹਿੰਦਾ, ਤੂੰ ਮੇਰੇ ਸਰ੍ਹਾਣੇ ਵੱਲ ਆ ਕੇ ਖਲੋਤਾ, ਤੂੰ ਦੇਖਿਆ ਮੈਂ ਇੱਧਰ ਸਿਰ ਫੇਰਿਆ, ਮੈਂ ਇੱਧਰ ਸਿਰ ਫੇਰਿਆ, ਮੈਨੂੰ ਕੋਈ ਸ਼ਸਤਰ ਨਹੀਂ ਨੇੜੇ ਨਜ਼ਰ ਆਇਆ, ਨਹੀਂ ਤੇ ਮੈਂ ਉਹ ਸ਼ਸਤਰ ਚੁੱਕਣਾ ਸੀ ਤੇ ਤੈਨੂੰ ਵੱਢ ਦੇਣਾ ਸੀ। ਯਾਦ ਰੱਖੀਂ, ਦੁਸ਼ਮਣ ਭਾਵੇਂ ਕਿਤਨਾ ਵੀ ਫੱਟੜ ਪਿਆ ਹੋਵੇ, ਉਹਨੂੰ ਕਮਜ਼ੋਰ ਨਹੀਂ ਸਮਝਣਾ, ਉਹਦੇ ਨੇੜੇ ਨਹੀਂ ਜਾਣਾ। ਤੇ ਦੂਜੀ ਗੱਲ ਪੁੱਛੀ ਲਕਸ਼ਮਣ ਜੀ ਨੇ ਵੀ ਇੰਨੀ ਸ਼ਕਤੀ ਹੁੰਦਿਆਂ, ਇੰਨੀ ਪਾਵਰ ਹੁੰਦਿਆਂ ਤੂੰ ਹਾਰ ਗਿਓ ਤੇ ਇੱਕ ਬਨਵਾਸੀ, ਬਨਵਾਸ ਕੱਟਣ ਵਾਲਾ ਰਾਮ ਜੀ ਤੇਰੇ ਤੋਂ ਜਿੱਤ ਗਿਆ, ਵਜ੍ਹਾ? ਤੇ ਲੰਕੇਸ਼ਵਰ ਜੀ ਕਹਿਣ ਲੱਗੇ ਵੀ ਰਾਵਣ ਨਹੀਂ ਜਿੱਤਿਆ, ਰਾਵਣ ਤਾਂ ਜਿੱਤ ਗਿਆ ਕਿ ਰਾਮ ਦੇ ਨਾਲ ਰਾਮ ਦਾ ਭਰਾ ਖੜਾ ਸੀ। ਭਰਾ ਬਾਹਾਂ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ, ਜੈਸੇ ਰਣ ਮੈਂ ਸਖਾ ਭਰਾਤ, ਜਿੱਦਾਂ ਰਣ ਦੇ ਵਿੱਚ ਸਖਾ ਭਰਾ ਏ, ਭਰਾ ਲਾਸ਼ ਬਣ ਕੇ ਡਿੱਗ ਪਵੇ ਤੇ ਉਹਦੀ ਲਾਸ਼ ਚੁੱਕਣ ਵਾਸਤੇ ਕਈ ਲਾਸ਼ਾਂ ਗਿਰਾ ਦਿੰਦੇ ਨੇ, ਭਰਾ ਦੀ ਲਾਸ਼ ਚੁੱਕਣੀ ਹੈ।
ਪਰ ਕਹਿੰਦਾ ਮੈਂ ਹਾਰ ਗਿਆ, ਰਾਮ ਦਾ ਭਰਾ ਰਾਵਣ ਨਾਲ ਖੜ੍ਹਾ ਏ ਤੇ ਮੇਰਾ ਭਰਾ ਵੀ ਜਾ ਕੇ ਰਾਵਣ ਨਾਲ ਖੜ੍ਹ ਗਿਆ। ਮੈਨੂੰ ਹਰਾਉਣ ਵਾਲਾ ਵਿਭੀਖਣ ਹੈ, ਜਿਹਨੇ ਮੇਰੇ ਸਾਰੇ ਵੀਕ ਪੁਆਇੰਟ ਰਾਮ ਨੂੰ ਦੱਸੇ, ਮੇਰੀਆਂ ਸਾਰੀਆਂ ਕਮਜ਼ੋਰੀਆਂ ਰਾਮ ਨੂੰ ਦੱਸੀਆਂ, ਜਿਨ੍ਹਾਂ ਦਾ ਫਾਇਦਾ ਉਠਾ ਕੇ ਜਿਹਨੇ ਮੈਨੂੰ ਰਣ ਦੇ ਵਿੱਚ ਹਰਾ ਦਿੱਤਾ। ਗੁਰਮੁਖ ਪਿਆਰਿਓ, ਸਰਭੰਗੀਆਂ ਦੀ ਫੌਜ, ਸਰਭੰਗੀਆਂ ਦੀ ਬਹਾਦਰੀ ਅੱਜ ਵੀ ਸੰਸਾਰ ਦੇ ਵਿੱਚ ਮੰਨੀ ਜਾਂਦੀ ਹੈ। ਹਾਰ ਗਏ ਆਰੀਅਨ ਲੋਕ, ਜਿੱਤ ਗਏ, ਕਿਉਂਕਿ ਸਰਭੰਗੀਆਂ ਦੇ ਕਬੀਲਿਆਂ ਦੇ ਵਿੱਚੋਂ ਜਿਹੜਾ ਜਾਮਾਵੰਤ ਸੀ, ਉਹ ਵੀ ਆਰੀਅਨ ਲੋਕਾਂ ਨਾਲ ਖੜ੍ਹ ਗਿਆ। ਫਿਰ ਇੰਦਰ ਦੇਵ ਸੀ, ਉਹ ਵੀ ਆਰੀਅਨ ਲੋਕਾਂ ਨਾਲ ਖੜ੍ਹ ਗਿਆ। ਸਰਭੰਗੀਆਂ ਦੀ ਹਾਰ ਹੋ ਗਈ ਤੇ ਸੱਸਾ ਨਾਲੋਂ ਲਾਹ ਕੇ ਕੱਲੇ ਭੰਗੀ ਬਣਾ ਦਿੱਤਾ। ਸਾਨੂੰ ਫਖਰ ਹੋਣਾ ਚਾਹੀਦਾ ਆਪਣੇ ਕਬੀਲਿਆਂ ਦੇ ਉੱਤੇ, ਆਪਣੇ ਪਿਛੋਕੜ ਦੇ ਉੱਤੇ। ਸਾਧ ਸੰਗਤ ਜੀ, ਉਸ ਕਬੀਲਿਆਂ ਦੇ ਵਿੱਚੋਂ ਵਾਲਮੀਕ ਜੀ ਰਿਖੀ, ਜਿਨ੍ਹਾਂ ਨੇ ਰਾਮ ਦੀ ਕਹਾਣੀ ਲਿਖੀ, ਰਾਮਾਇਣ, ਜੋ ਜੋ ਰਾਮ ਦੇ ਨਾਲ ਬੀਤਣਾ ਏ, ਜੋ ਜੋ ਰਾਮ ਦੇ ਜਨਮ ਦੇ ਵਿੱਚ ਘਟਨਾਵਾਂ ਘਟਣੀਆਂ ਨੇ, ਇਹ ਜਨਮ ਤੋਂ ਪਹਿਲੇ ਹੀ ਲਿਖ ਦਿੱਤੀਆਂ। ਇਹ ਕਥਾਵਾਚਕ ਬੜੇ ਚੋਟੀ ਦੇ ਸੀ, ਬ੍ਰਹਮ ਗਿਆਨੀ ਸੀ। ਦਸ਼ਰਥ ਦੇ ਬਾਪ ਦੇ ਦਰਬਾਰ ਵਿੱਚ ਕਥਾ ਕਰਿਆ ਕਰਦੇ ਸੀ ਤੇ ਉਸਨੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ। ਚਰਚਾ ਕੀਤੀ, ਬਹਿਸ ਕੀਤੀ ਤੇ ਕਹਿਣ ਲੱਗਾ, ਜੇ ਇਨਸਾਨ ਨੂੰ ਆਪਣੇ ਆਉਣ ਵਾਲੇ ਸਮੇਂ ਦਾ ਪਤਾ ਲੱਗ ਜਾਵੇ ਤੇ ਏਦਾਂ ਹੋ ਨਹੀਂ ਸਕਦਾ ਕਿ ਉਹ ਸਮਾਂ ਬਰਬਾਦ ਕਰ ਦਵੇ, ਬੰਦਾ ਆਪਣਾ ਬਚਾਅ ਕਰ ਸਕਦਾ ਹੈ। ਉਦੋਂ ਭਗਵਾਨ ਸ੍ਰੀ ਵਾਲਮੀਕ ਜੀ ਨੇ ਉਹ ਜਿਹੜੀ ਰਮਾਇਣ ਸੀ, ਉਹਦੇ ਦਾਦੇ ਨੂੰ ਕਥਾ ਸੁਣਾਈ ਤੇ ਨੋਟ ਕੀਤੀ ਵੀ ਤੇਰੇ ਘਰ ਵਿੱਚ ਦਸ਼ਰਥ ਹੋਏਗਾ, ਦਸ਼ਰਥ ਦੇ ਘਰ ਵਿੱਚ ਰਾਮ ਹੋਏਗਾ ਤੇ ਇਹ ਉਹਦੀ ਕਥਾ ਮੈਂ ਤੈਨੂੰ ਸੁਣਾ ਰਿਹਾ, ਰੋਕ ਲਈਂ ਜੇ ਰੁਕਦੀ ਏ ਤੇ। ਇਹ ਰਮਾਇਣ ਦਸ਼ਰਥ ਦੇ ਕੋਲ ਵੀ ਸੀ। ਜਦੋਂ ਭਗਵਾਨ ਜੀ ਨੇ ਲਿਖ ਕੇ ਮਹਾਰਿਸ਼ੀ ਵਾਲਮੀਕ ਜੀ ਨੇ ਉਹਨਾਂ ਨੂੰ ਸੌਂਪ ਦਿੱਤੀ ਵੀ ਲਓ, ਜੇ ਤੁਹਾਡਾ ਬਚਾਅ ਹੋ ਸਕਦਾ ਤੇ ਕਰ ਲਓ, ਆਹ ਤੁਹਾਡਾ ਭਵਿੱਖ ਜੇ। ਦਸ਼ਰਥ ਕੋਲ ਵੀ ਉਹ ਰਮਾਇਣ ਰਹੀ। ਬਾਅਦ ਵਿੱਚ ਉਹ ਰਮਾਇਣ ਮਹਾਰਿਸ਼ੀ ਵਾਲਮੀਕ ਜੀ ਨੇ ਰਮਾਇਣ ਵਿੱਚ ਕਰ ਦਿੱਤੀ, ਉਹਨੂੰ ਕੋਈ ਟਾਲ ਨਾ ਸਕਿਆ। ਸਾਧ ਸੰਗਤ ਜੀ, ਆਰੀਅਨ ਲੋਕ ਭਾਰਤ ਵਿੱਚ ਆਏ, ਇਹਨਾਂ ਨੇ ਭਾਰਤੀ ਲੋਕਾਂ ਦੇ ਇਤਨੇ ਟੁਕੜੇ ਕਰ ਦਿੱਤੇ ਕਿ ਅੱਜ ਜੇ ਉਹਨਾਂ ਦੀ ਟੁਕੜਿਆਂ ਨੂੰ ਚੁੱਕ ਕੇ ਤਸਵੀਰ ਬਣਾਉਣ ਦਾ ਯਤਨ ਕਰੀਏ ਤੇ ਉਹਨਾਂ ਦੇ ਅੰਗ ਨਹੀਂ ਜੁੜਦੇ, ਕਿਹੜਾ ਕਿੱਥੇ ਲੱਗਦਾ, ਕਿਹੜਾ ਕਿੱਥੇ ਲੱਗਦਾ। ਕਿਉਂ? ਕਿਉਂਕਿ ਜਿਹੜਾ ਪੈਰ ਹੈ, ਮਹਾਰਾਜ ਗੁਰਬਾਣੀ ਅੰਦਰ ਪੈਰ ਨੂੰ ਧਰਮ ਕਹਿੰਦੇ ਆ, ਕਿਉਂਕਿ ਇਹ ਜਿਹੜਾ ਬੰਦੇ ਦਾ ਵਿਕਾਸ ਹੈ, ਬੰਦਾ ਇਹਨਾਂ ਪੈਰਾਂ ਦੇ ਸਹਾਰੇ ਚੜ੍ਹਦਾ, ਵੱਡੇ ਵੱਡੇ ਪਹਾੜ ਸਰ ਕਰ ਜਾਂਦਾ ਇਹਨਾਂ ਪੈਰਾਂ ਦੇ ਸਹਾਰੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹਨਾਂ ਪੈਰਾਂ ਦੀ ਹੀ ਗੱਲ ਦੱਸਦਿਆਂ ਕਹਿੰਦੇ ਵੀ ਇਹਨਾਂ ਦੇ ਕੋਲੋਂ ਸਿੱਖ ਲੈ, ਤੂੰ ਸਿੱਖ ਹੈ, ਇਹ ਪੈਰਾਂ ਦੇ ਕੋਲੋਂ ਸਿੱਖ ਲੈ, ਸਾਰੇ ਸਰੀਰ ਦਾ ਵਜ਼ਨ ਚੁੱਕਦੇ ਨੇ ਤੇ ਤਾਲਮੇਲ ਕਿੰਨਾ ਰੱਖਦੇ ਐ। ਇੱਕ ਪੈਰ ਸਾਰੇ ਸਰੀਰ ਦਾ ਵਜ਼ਨ ਚੁੱਕਦਾ ਤੇ ਦੂਸਰੇ ਨੂੰ ਇਸ਼ਾਰਾ ਕਰਦਾ, ਤੂੰ ਅੱਗੇ ਵਧ। ਤੇ ਜਦੋਂ ਉਹ ਪੈਰ ਅੱਗੇ ਵਧਦਾ, ਫਿਰ ਉਹ ਸਾਰਾ ਵਜ਼ਨ ਚੁੱਕਦਾ ਏ ਤੇ ਪਿਛਲੇ ਨੂੰ ਕਹਿੰਦਾ, ਹੁਣ ਤੂੰ ਅੱਗੇ ਵਧ। ਏਦਾਂ ਕਰਦਿਆਂ ਕਰਦਿਆਂ ਪਰਬਤਾਂ ਨੂੰ ਸਰ ਕਰ ਜਾਂਦੇ। ਆਰੀਅਨ ਲੋਕਾਂ ਨੇ ਟੁਕੜੇ ਏਨੇ ਕਰਤੇ, ਕਿਸੇ ਨੂੰ ਜੱਟ ਬਣਾ ਦਿੱਤਾ, ਕਿਸੇ ਨੂੰ ਛੀਂਬਾ, ਨਾਈ, ਘੁਮਿਆਰ, ਚਮਿਆਰ, ਕਿਸੇ ਨੂੰ ਭੰਗੀ, ਕਿਸੇ ਨੂੰ ਕੁਛ ਬਣਾ ਦਿੱਤਾ।